Brother Branham, if this question is not is not fit, does not fit in the, do not answer. That's nice. I appreciate it. What children, what children go in the rapture, if any small ones? Thank you.
ਭਾਈ ਬ੍ਰਾਨਹਾਮ, ਜੇ ਇਹ ਪ੍ਰਸ਼ਨ ਠੀਕ ਨਹੀਂ ਹੈ, ਜੇ ਠੀਕ ਨਹੀਂ ਹੈ ਤਾਂ ਜਵਾਬ ਨਾ ਦੇਣਾ। ਇੱਕ ਚੰਗੀ ਗੱਲ ਹੈ, ਮੈਂ ਇਹਦੀ ਪ੍ਰਸ਼ੰਸਾ ਕਰਦਾ ਹਾਂ। ਕਿਹੜੇ ਬੱਚੇ ਸੁਰਗ ਤੇ ਉਠਾਏ ਜਾਣ ਵਿੱਚ ਕਿਹੜੇ ਬੱਚੇ ਜਾਣਗੇ? ਕੀ ਕੋਈ ਛੋਟੇ ਬੱਚੇ ਵੀ ਸੁਰਗ ਤੇ ਉਠਾਏ ਜਾਣ ਵਿੱਚ ਜਾਣਗੇ? ਧੰਨਵਾਦ।
They never sign no name out. You don't, it's not necessary.
ਜਿਸ ਕਿਸੇ ਨੇ ਵੀ ਇਹ ਪ੍ਰਸ਼ਨ ਲਿਖਿਆ ਹੈ, ਉਸਨੇ ਆਪਣਾ ਨਾਮ ਪ੍ਰਸ਼ਨ ਵਿੱਚ ਨਹੀਂ ਲਿਖਿਆ ਹੈ। ਜੇ ਤੁਸੀਂ ਆਪਣਾ ਨਾਮ ਨਹੀਂ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਨਾ ਲਿਖੋ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣਾ ਨਾਮ ਲਿਖੋ।
But look, when God puts a name on the Lamb's Book of Life before the foundation of the world, there's not nothing in the world can rub it out because it's wrote with the ink of the blood of Christ. Amen. Be it this big, that big, or that big, or whatever it might be, it goes just the same. Amen.
ਪਰੰਤੂ ਵੇਖੋ, ਜਦੋਂ ਪਰਮੇਸ਼ਵਰ ਨੇ ਕੋਈ ਨਾਮ ਜਗਤ ਦੀ ਉਤਪਤੀ ਤੋਂ ਪਹਿਲਾਂ ਲੇਲੇ ਦੇ ਜੀਵਨ ਦੀ ਪੋਥੀ ਵਿੱਚ ਲਿਖ ਦਿੱਤਾ ਹੈ, ਤਾਂ ਧਰਤੀ ਤੇ ਕੁਝ ਵੀ ਨਹੀਂ ਹੈ ਜਿਹੜਾ ਉਸ ਨਾਮ ਨੂੰ ਮਿਟਾ ਸਕਦਾ ਹੋਵੇ, ਕਿਉਂਕਿ ਉਹ ਤਾਂ ਮਸੀਹ ਦੇ ਲਹੂ ਦੀ ਸਿਆਹੀ ਨਾਲ ਲਿਖਿਆ ਗਿਆ ਹੈ। ਇਹ ਭਾਵੇਂ ਇੰਨਾ ਵੱਡਾ ਹੋਵੇ, ਓਨਾ ਵੱਡਾ ਹੋਵੇ ਜਾਂ ਇੰਨਾ ਵੱਡਾ ਹੋਵੇ ਜਾਂ ਜੋ ਕੋਈ ਵੀ ਹੋਵੇ, ਉਸ ਦੇ ਨਾਲ ਬਿਲਕੁਲ ਇਸੇ ਤਰ੍ਹਾਂ ਹੀ ਹੈ। ਸਮਝੇ?
All children, all the church, everything there is is God by His foreknowledge. Now, we don't know. You say, Brother Branham, can you prove that you're there? No, sir. I cannot prove it.
ਉਹ ਸਾਰੇ ਬੱਚੇ, ਉਹ ਸਾਰੀ ਕਲੀਸਿਆ ਤੇ ਬਾਕੀ ਸਾਰੇ ਜਿਹੜੇ ਪਰਮੇਸ਼ਵਰ ਦੇ ਅਗੇਤਰੇ ਗਿਆਨ ਰਾਹੀਂ ਉੱਥੇ ਹਨ, ਉਹ ਸਾਰੇ ਉੱਥੇ ਹਨ। ਹੁਣ ਅਸੀਂ ਨਹੀਂ ਜਾਣਦੇ ਹਾਂ। ਤੁਸੀਂ ਕਹਿੰਦੇ ਹੋ, ਭਾਈ ਬ੍ਰਾਨਹਮ, ਕੀ ਤੁਸੀਂ ਸਾਬਤ ਕਰ ਸਕਦੇ ਹੋ ਕਿ ਤੁਸੀਂ ਉੱਥੇ ਹੋ? ਨਹੀਂ ਜੀ ਸ਼੍ਰੀਮਾਨ, ਮੈਂ ਇਹ ਸਿੱਧ ਨਹੀਂ ਕਰ ਸਕਦਾ ਹਾਂ।
God could use me for a tool of something else. He can use you the same way. But I believe, and by faith I am saved. Not by knowledge I'm saved, by faith. That's the way you're saved. That's the way we're all saved.
ਪਰਮੇਸ਼ਵਰ ਕਿਸੇ ਔਜ਼ਾਰ ਦੇ ਤੌਰ ਤੇ ਮੇਰਾ ਇਸਤੇਮਾਲ ਕਰ ਸਕਦਾ ਹੈ ਅਤੇ ਇਸੇ ਤਰ੍ਹਾਂ ਹੀ ਉਹ ਤੁਹਾਡਾ ਇਸਤੇਮਾਲ ਕਰ ਸਕਦਾ ਹੈ। ਪਰੰਤੂ ਮੈਂ ਪ੍ਰਤੀਤ ਕਰਦਾ ਹਾਂ ਅਤੇ ਪ੍ਰਤੀਤ ਕਰਨ ਨਾਲ ਹੀ ਮੇਰੀ ਮੁਕਤੀ ਹੋਈ ਹੈ, ਗਿਆਨ ਨਾਲ ਨਹੀਂ ਬਲਕਿ ਵਿਸ਼ਵਾਸ ਕਰਨ ਨਾਲ ਮੇਰੀ ਮੁਕਤੀ ਹੋਈ ਹੈ ਅਤੇ ਇਸੇ ਤਰ੍ਹਾਂ ਹੀ ਤੁਹਾਡੀ ਮੁਕਤੀ ਹੁੰਦੀ ਹੈ।
But remember, God is infinite. Do you believe that? Infinite. Well, being infinite, that makes Him, um, and then He's omniscient. Uh, mission. Do you believe that?
ਪਰੰਤੂ ਯਾਦ ਰੱਖੋ ਕਿ ਪਰਮੇਸ਼ਵਰ ਅਨੰਤ ਹੈ।
ਕੀ ਤੁਸੀਂ ਇਹ ਵਿਸ਼ਵਾਸ ਕਰਦੇ ਹੋ? ਅਨੰਤ। ਚੰਗਾ, ਕਿਉਂਕਿ ਉਹ ਅਨੰਤ ਹੈ, ਇਸ ਲਈ ਇਹ ਉਹਨੂੰ ਬਣਾਉਂਦਾ ਹੈ ਅਤੇ ਫਿਰ ਇਹ ਹੈ ਕਿ ਉਹ ਸਰਵ ਗਿਆਨੀ ਹੈ। ਕੀ ਤੁਸੀਂ ਇਹ ਵਿਸ਼ਵਾਸ ਕਰਦੇ ਹੋ?
Omniscient means he knows all things. He can't be, he can't be omniscient without being infinite. See, there never was nothing. But what do he know? He knowed every gnat would ever be on earth and how many times it would bat its eyes and how much tallow it would make, how much all of them make together.
ਸਰਵ ਗਿਆਨ ਦਾ ਅਰਥ ਹੁੰਦਾ ਹੈ ਉਹ ਜੋ ਸਭ ਕੁਝ ਜਾਣਦਾ ਹੈ। ਉਹ ਅਨੰਤ ਹੋਣ ਤੋਂ ਬਿਨਾਂ ਸਰਵ ਗਿਆਨੀ ਨਹੀਂ ਹੋ ਸਕਦਾ ਹੈ। ਵੇਖੋ, ਕਦੇ ਵੀ ਕੁਝ ਵੀ ਅਜਿਹਾ ਨਹੀਂ ਸੀ ਜੋ ਉਹ ਨਹੀਂ ਜਾਣਦਾ ਸੀ, ਬਲਕਿ ਸਿਰਫ ਉਹੀ ਉਹ ਸੀ ਜੋ ਇਹਨੂੰ ਜਾਣਦਾ ਸੀ। ਉਹ ਹਰੇਕ ਪਿੱਸੂ ਦੇ ਬਾਰੇ ਵਿੱਚ ਜਾਣਦਾ ਹੈ ਜੋ ਕਦੇ ਵੀ ਧਰਤੀ ਤੇ ਹੋਵੇਗਾ ਅਤੇ ਉਹ ਜਾਣਦਾ ਹੈ ਕਿ ਉਹ ਕਿੰਨੀ ਵਾਰ ਆਪਣੀ ਅੱਖ ਝਮਕੇਗਾ ਅਤੇ ਉਹ ਕਿੰਨੀ ਚਰਬੀ ਬਣਾਵੇਗਾ ਅਤੇ ਉਹ ਮਿਲ ਕੇ ਕਿੰਨੀ ਚਰਬੀ ਬਣਾਉਣਗੇ।
He knowed every breath that you would breathe and how deep it would go in your lungs. That's infinite.
ਉਹ ਉਸ ਹਰੇਕ ਸਾਹ ਦੇ ਬਾਰੇ ਵਿੱਚ ਜਾਣਦਾ ਹੈ ਜਿਹੜਾ ਤੁਸੀਂ ਲਵੋਗੇ ਅਤੇ ਉਹ ਜਾਣਦਾ ਹੈ ਕਿ ਇਹ ਸਾਹ ਤੁਹਾਡੇ ਫੇਫੜਿਆਂ ਵਿੱਚ ਕਿੰਨੀ ਡੂੰਘਾਈ ਤੱਕ ਜਾਵੇਗਾ। ਉਹ ਅਨੰਤ ਹੈ।
Now, if he's infinite, that makes him omniscient. Is that right? And if he's omniscient, that makes him omnipresent because he knows just exactly the minute, hour, time, to the split instance of fifty-five thousandths of a second of when it's going to happen. See?
ਹੁਣ ਜੇ ਉਹ ਅਨੰਤ ਹੈ, ਇਹੀ ਉਸ ਨੂੰ ਸਰਵ ਗਿਆਨੀ ਬਣਾਉਂਦਾ ਹੈ। ਕੀ ਇਹ ਠੀਕ ਹੈ? ਅਤੇ ਉਸ ਦਾ ਸਰਵ ਗਿਆਨੀ ਹੋਣਾ ਹੀ ਉਸ ਨੂੰ ਸਰਵ ਵਿਆਪੀ ਬਣਾਉਂਦਾ ਹੈ, ਕਿਉਂਕਿ ਉਹ ਪਲ, ਮਿੰਟ, ਘੰਟਿਆਂ ਤੇ ਇੱਕ ਸੈਕਿੰਡ ਦੇ ਪਚਾਨਵੇਂ ਹਜ਼ਾਰ ਟੁਕੜਿਆਂ ਨੂੰ ਵੀ ਜਾਣਦਾ ਹੈ ਕਿ ਕਦ ਵਾਪਰਨ ਜਾ ਰਿਹਾ ਹੈ। ਸਮਝੇ?
Get the idea now? Then he knows all things. And that's the reason he has all power, knows all things, and can do all things.
ਕੀ ਹੁਣ ਤੁਹਾਨੂੰ ਇਸ ਦਾ ਅੰਦਾਜ਼ਾ ਹੋ ਗਿਆ? ਫਿਰ ਇਹ ਹੈ ਕਿ ਉਹ ਸਭ ਕੁਝ ਜਾਣਦਾ ਹੈ ਅਤੇ ਇਹੀ ਕਾਰਨ ਹੈ ਕਿ ਉਸ ਦੇ ਕੋਲ ਸਾਰੀ ਸ਼ਕਤੀ ਹੈ। ਉਹ ਸਭ ਕੁਝ ਜਾਣਦਾ ਹੈ ਅਤੇ ਸਭ ਕੁਝ ਕਰ ਸਕਦਾ ਹੈ।
Now let's see. Now, and all the children that God, every one that God, when, now remember, when was Jesus, the Bible said, now we know that Jesus was slain about the A D thirty. Is that right? About, it's about the middle uh, of uh, the year, I guess. A D thirty.
ਹੁਣ ਆਓ ਇਸ ਨੂੰ ਵੇਖੀਏ। ਹੁਣ ਉਹ ਸਾਰੇ ਬੱਚੇ ਜਿਨ੍ਹਾਂ ਨੂੰ ਪਰਮੇਸ਼ਵਰ ਨੇ, ਹਰੇਕ ਉਹ ਜਿਹਨੂੰ ਪਰਮੇਸ਼ਵਰ ਨੇ ਕਦ ਉਹ, ਹੁਣ ਯਾਦ ਰੱਖੋ ਕਿ ਯਿਸੂ ਕਦ ਹੋਇਆ ਸੀ, ਬਾਈਬਲ ਕਹਿੰਦੀ ਹੈ। ਹੁਣ ਅਸੀਂ ਜਾਣਦੇ ਹਾਂ ਕਿ ਪ੍ਰਭੂ ਯਿਸੂ ਨੂੰ ਤੀਹ ਈਸਵੀ ਵਿੱਚ ਮਾਰਿਆ ਗਿਆ ਸੀ। ਕਿ ਠੀਕ ਹੈ? ਮੇਰਾ ਅੰਦਾਜ਼ਾ ਹੈ ਕਿ ਤੀਹ ਈਸਵੀ ਸਾਲ ਦਾ ਲਗਭਗ ਅੱਧ ਸੀ ਜਦ ਉਹ ਮਾਰਿਆ ਗਿਆ ਸੀ।
Now, but the Bible said that he was slain before the world was ever created.
And your name, when the Lamb's book, when the Lamb was slain to redeem this book, here's a great thing now, it might cause stimulation.
ਹੁਣ ਪਰੰਤੂ ਬਾਈਬਲ ਆਖਦੀ ਹੈ ਕਿ ਜਗਤ ਦੀ ਉਤਪਤੀ ਹੋਣ ਤੋਂ ਪਹਿਲਾਂ ਹੀ ਲੇਲਾ ਕੋਹਿਆ ਗਿਆ ਸੀ ਅਤੇ ਤੁਹਾਡਾ ਨਾਮ ਯਦ ਲੇਲੇ ਦੀ ਪੋਥੀ, ਜਦੋਂ ਲੇਲਾ ਇਸ ਪੋਥੀ ਨੂੰ ਛਡਾਉਣ ਲਈ ਕੋਹਿਆ ਗਿਆ। ਹੁਣ ਇੱਥੇ ਇੱਕ ਬਹੁਤ ਵੱਡੀ ਗੱਲ ਹੈ, ਹੋ ਸਕਦਾ ਹੈ ਕਿ ਉਤੇਜਨਾ ਪੈਦਾ ਕਰ ਦੇਵੇ।
Look, when the, when the, when the Lamb, I remember the Bible said the Lamb's book of life was written before the foundation of the world. And your name was put in, was in that book when the Lamb was slain before the foundation of the world to redeem every name that was written in that book. See? You got it now?
ਯਾਦ ਯਦ ਲੇਲਾ, ਹੁਣ ਤੁਸੀਂ ਯਾਦ ਰੱਖਣਾ ਕਿ ਬਾਈਬਲ ਕਹਿੰਦੀ ਹੈ ਕਿ ਲੇਲੇ ਦੇ ਜੀਵਨ ਦੀ ਪੋਥੀ ਜਗਤ ਦੀ ਨੀਂਹ ਧਰਨ ਤੋਂ ਪਹਿਲਾਂ ਹੀ ਲਿਖ ਦਿੱਤੀ ਗਈ ਸੀ ਅਤੇ ਤੁਹਾਡਾ ਨਾਮ ਉਸ ਪੋਥੀ ਵਿੱਚ ਉਸ ਵੇਲੇ ਲਿਖਿਆ ਗਿਆ ਜਦੋਂ ਲੇਲਾ ਜਗਤ ਦੀ ਨੀਂਹ ਧਰਨ ਤੋਂ ਪਹਿਲਾਂ ਉਹਨਾਂ ਸਭਨਾਂ ਨਾਮਾਂ ਨੂੰ ਜੋ ਉਸ ਪੋਥੀ ਵਿੱਚ ਲਿਖੇ ਗਏ ਸਨ ਛੁਡਾਉਣ ਲਈ ਕੋਹਿਆ ਗਿਆ ਸੀ। ਸਮਝੇ? ਕੀ ਤੁਸੀਂ ਹੁਣ ਇਸ ਨੂੰ ਸਮਝ ਗਏ?
There ain't nothing out of order. <laughs> It's working just exactly like God's big timepiece, see? Like a clock moving right around. Your name was put in there before the foundation of the world when the Lamb was slain to redeem what was in that book. And now he comes forward and takes that book to claim his redemption. I don't want to get started there. We never would answer another question today.
ਕੋਈ ਵੀ ਅਜਿਹੀ ਚੀਜ਼ ਨਹੀਂ ਹੈ ਜਿਹੜੀ ਵਿਵਸਥਾ ਵਿੱਚ ਨਾ ਹੋਵੇ। ਇਹ ਤਾਂ ਖੁਦਾ ਦੇ ਇੱਕ ਵੱਡੇ ਟਾਈਮ ਪੀਸ ਵਾਂਗ ਕੰਮ ਕਰ ਰਿਹਾ ਹੈ। ਇਹ ਤਾਂ ਉਸ ਘੜੀ ਵਾਂਗ ਬਿਲਕੁਲ ਠੀਕ ਠੀਕ ਕੰਮ ਕਰ ਰਿਹਾ ਹੈ ਜੋ ਚਾਰੇ ਪਾਸੇ ਚੱਕਰ ਲਗਾ ਰਹੀ ਹੈ। ਤੁਹਾਡਾ ਨਾਮ ਤਾਂ ਉਸ ਵਿੱਚ ਜਗਤ ਦੀ ਨੀਂਹ ਧਰਨ ਤੋਂ ਪਹਿਲਾਂ ਹੀ ਲਿਖ ਦਿੱਤਾ ਗਿਆ ਸੀ ਜਦੋਂ ਲੇਲਾ ਉਸ ਨੂੰ ਜੋ ਉਸ ਪੋਥੀ ਵਿੱਚ ਸੀ ਛਡਾਉਣ ਲਈ ਕੋਹਿਆ ਗਿਆ ਅਤੇ ਹੁਣ ਉਹ ਅੱਗੇ ਆਉਂਦਾ ਹੈ ਅਤੇ ਉਸ ਪੋਥੀ ਨੂੰ ਲੈ ਲੈਂਦਾ ਹੈ ਤਾਂ ਕਿ ਆਪਣੇ ਛੁਡਾਇਆਂ ਦਾ ਦਾਅਵਾ ਕਰੇ। ਮੈਂ ਇਸੇ ਹੀ ਗੱਲ ਤੇ ਸ਼ੁਰੂ ਨਹੀਂ ਹੋ ਜਾਣਾ ਚਾਹੁੰਦਾ ਹਾਂ ਕਿਉਂਕਿ ਫਿਰ ਤਾਂ ਅਸੀਂ ਅੱਜ ਹੋਰ ਦੂਜੇ ਪ੍ਰਸ਼ਨਾਂ ਦਾ ਕਦੇ ਵੀ ਉੱਤਰ ਨਹੀਂ ਦੇ ਸਕਾਂਗੇ।
All right. Question. Is hell and the lake that burneth with fire and brimstone the same?
ਠੀਕ ਹੈ, ਅਗਲਾ ਪ੍ਰਸ਼ਨ।